ਐਥੇ ਤਾਂ ਦਿਲ ਵੀ ਪਾਰਟੀਆਂ ਤਰ੍ਹਾਂ ਬਦਲਦੇ ਨੇ, ਐਥੇ ਤਾਂ ਦਿਲ ਵੀ ਪਾਰਟੀਆਂ ਤਰ੍ਹਾਂ ਬਦਲਦੇ ਨੇ, ਕਦੇ ਐਧਰ ਤੇ ਕਦੇ ਓਧਰ ਉਲਟਦੇ ਨੇ। ਖੱਬੇ ਦੇਖੋ ਤਾਂ, ਖੱਬੇ ਦੇਖੋ ਤਾਂ ਨਾਲ ਚੱਲਦੇ ਦਿਖਦੇ ਨੇ, ਸੱਜੇ ਦੇਖੋ ਤਾਂ ਗੁਆਚੇ ਦਿਖਦੇ ਨੇ। ਸਿਰ ਅੱਖਾਂ ਤੇ ਬਿਠਾਓ, ਸਿਰ ਅੱਖਾਂ ਤੇ ਬਿਠਾਓ ਤਾਂ ਇੱਕਦਮ ਨਜ਼ਰਾਂ ਤੋਂ ਡਿੱਗ ਜਾਂਦੇ ਨੇ। ਸਵੇਰੇ ਉੱਠੋ ਤਾਂ ਸੂਰਜ ਦੀ ਤਰ੍ਹਾਂ ਨਿਕਲਦੇ ਨੇ, ਸ਼ਾਮ ਹੁੰਦੇ ਹੋਏ, ਸ਼ਾਮ ਹੁੰਦੇ ਹੋਏ ਹੀ ਸੂਰਜ ਦੀ ਤਰ੍ਹਾਂ ਹੀ ਢਲਦੇ ਨੇ। ਧੋਖਾ ਦਿੰਦੇ, ਧੋਖਾ ਦਿੰਦੇ, ਝੂਠ ਬੋਲਦੇ, ਮਤਲਬ ਕੱਢਦੇ ਨੇ। ਇੱਥੇ ਤਾਂ ਦਿਲ ਵੀ ਪਾਰਟੀਆਂ ਤਰ੍ਹਾਂ ਹੀ ਬਦਲਦੇ ਨੇ, ਕਦੇ ਐਧਰ ਤੇ ਕਦੇ ਓਧਰ ਉਲਟਦੇ ਨੇ, ਕਦੇ ਐਧਰ ਤੇ ਕਦੇ ਓਧਰ ਉਲਟਦੇ ਨੇ।